ਪ੍ਰੋਗਰਾਮ ਵਾਸਤੇ ਜੀ ਕਿਹੜੀ ਜਥੇਬੰਦੀ ਵੱਲੋਂ ਤੁਹਾਡਾ ਕੀਤਾ ਗਿਆ ਜੀ, ਕੀ ਸਰ?
ਇਹ ਸਾਰੀਆਂ ਹੀ ਸਮਾਜ ਸੇਵਾ society registered Moga, blood donor ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਸਾਡੇ ਨਾਲ ਹੋਰ ਜਥੇਬੰਦੀਆਂ ਸਵਰਨਕਾਰ ਰਾਜਪੂਤ ਸਭਾ, ਖਾਲਸਾ ਆਤੂ ਜੀ, ਦਸਤਾਰ ਚੇਤਨਾ ਮਾਰਚ, ਰਾਜਪੂਤ ਸਭਾ, ਕਾਫੀ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਆ ਸਾਰੀਆਂ, ਤਕਰੀਬਨ ਸਮਾਜਿਕ ਜਥੇਬੰਦੀਆਂ ਇੱਥੇ ਸਾਰੀਆਂ ਇਕੱਠੀਆਂ।
ਤੇ ਕੀ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ, ਕੀ ਕੀਤਾ ਗਿਆ ਜੀ?
ਇਹ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਜਿਹੜੇ ਨਿਹੱਥੇ ਲੋਕਾਂ ਤੇ, ਉਹਦੇ ਵਾਸਤੇ ਸ਼ਰਮਨਾਕ ਬਹੁਤ ਗੱਲ ਹੈ, ਕਿਉਂਕਿ ਜਿਹੜਾ ਬੇਜ਼ੁਬਾਨਾਂ ਨੂੰ ਲੋਕਾਂ ਨੂੰ ਮਾਰਿਆ ਗਿਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਉਹਦੇ ਸਬੰਧ ਦੇ ਵਿੱਚ ਅੱਜ ਇਹ ਰੋਸ ਮੁਜ਼ਾਹਰਾ ਅਸੀਂ ਕੀਤਾ, ਕੈਂਡਲ ਮਾਰਚ ਕੀਤਾ, ਸਾਰੀਆਂ ਜਥੇਬੰਦੀਆਂ ਇੱਥੇ ਚੌਂਕ ਦੇ ਵਿੱਚ ਆ ਗਈਆਂ।
ਕੇਂਦਰ ਸਰਕਾਰ ਨੂੰ ਤੁਹਾਡਾ ਕੀ ਸੁਨੇਹਾ ਹੈ ਜੀ?
ਸਾਡਾ ਕੇਂਦਰ ਸਰਕਾਰ ਨੂੰ ਇਹੀ ਸੁਨੇਹਾ ਹੈ ਵੀ ਜਿਹੜਾ ਕਿ ਇਹ ਕੱਢਿਆ, ਉਹਨਾਂ ਨੇ ਆਹ ਭੈੜਾ ਕਦਮ ਕੀਤਾ, ਚੱਕਿਆ, ਉਹਦੇ ਵਿੱਚ ਕੇਂਦਰ ਸਰਕਾਰ ਨੂੰ ਠੋਸ ਕਦਮ ਚੱਕਣੇ ਚਾਹੀਦੇ ਆ, ਕਿਉਂਕਿ ਜਿਹੜਾ ਪਾਕਿਸਤਾਨ ਵੱਖ-ਵੱਖ ਏਜੰਸੀਆਂ ਨੂੰ ਖੜੀਆਂ ਕਰਕੇ ਇਹ ਕੰਮ ਕਰਦਾ ਤੇ ਪਰ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਵੀ ਉਹਨਾਂ ਨਾਲ ਬਹਿ ਕੇ ਗੱਲ ਕਰਦੀ ਬਹਿ ਕੇ, ਜੇ ਜੰਗ ਨਾਲ ਗੱਲ ਕਰਨੀ ਪਈ ਤੇ ਜੰਗ ਵੀ ਲਾਇਆ ਜਾਵੇ।
क्या नाम है आपका, कौन सी जत्थेबंदी से हो?
मैं भवदीप कोहली हूँ, मैं गुरु दी असीस फाउंडेशन से आई हूँ। और यहाँ पे पहले तो हम बहुत ज़्यादा श्रद्धांजलि देते हैं जो भी शहीद हुए हैं, और हम सब हिंदू सिख सब इकट्ठे होके यहाँ पे जो हमारा रोस मुजाहरा हो रहा है वो आतंकवाद के खिलाफ हो रहा है, क्योंकि आतंकवाद किसी भी फॉर्म में बहुत बुरा है। और आज जो आतंकवाद का जो हमने घिनौना खेल देखा है कश्मीर में, हम सभी मिलकर उसकी निंदा करते हैं। और हम सब जो सिख भाईचारा है, हमारा हिंदू भाईचारा है, हम सब एक है और इसके खिलाफ, आतंकवाद के खिलाफ हम सब आवाज़ उठाते हैं। तो आए मिलजुल के हम आतंकवाद को ख़त्म करें और आपस में सारे जो हमारे धर्म है वो सब हम इकट्ठे मिलकर टेररिज्म के खिलाफ जो है अपनी आवाज़ उठाएं।
आज किस तरह का प्रदर्शन किया गया?
आज सबने हमने कैंडल मार्च की है और सारी जत्थेबंदियां जितने भी मोगा शहर की वो सारी इकट्ठी होके इसी बात पर हमने एकता की है कि हम सब मिलकर जो आतंकवाद के खिलाफ केंद्र सरकार को भी हमारी यही गुजारिश है कि वो ठोस से ठोस कदम रखे ताकि जो नागरिक है भारत का वो अपने आप को सेफ महसूस कर सके।
ਮੇਰੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰ, ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ, ਮੀਰੀ ਪੀਰੀ ਗੱਤਕਾ ਅਖਾੜਾ, ਦਸਤਾਰ ਚੇਤਨਾ ਮਾਰਚ ਕਮੇਟੀ ਦੇ ਮੈਂਬਰ ਸਾਹਿਬਾਨ, ਮੇਰਾ ਵੀਰ ਤਖਤੂਪੁਰੀਆ, ਸਭ ਨੂੰ ਪਹਿਲਾਂ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਨਾ ਹਿੰਦੂ ਮਾੜਾ, ਨਾ ਮੁਸਲਮਾਨ ਮਾੜਾ, ਨਾ ਸਿੱਖ ਮਾੜਾ, ਤੇ ਮਾੜਾ ਹੈ ਉਹ ਇਨਸਾਨ ਜਿਸ ਨੇ ਅੱਤਵਾਦ ਫੈਲਾਇਆ, ਕਿਉਂਕਿ ਅੱਤਵਾਦ ਫੈਲਾਉਣਾ ਜਿਹੜੇ ਕਿ ਨਿਰਦੋਸ਼ ਸਾਡੇ ਭੈਣ ਭਰਾ ਜਿਹੜੇ ਕਿ ਆਪਣੀਆਂ ਛੁੱਟੀਆਂ ਜਾਂ ਆਪਣਾ ਪਿਕਨਿਕ ਜਾਂ ਹੋਰ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਪਹਿਲਗਾਮ ਜਿਹੜੇ ਹਮਲੇ ਦੇ ਵਿੱਚ ਜਿਹੜੇ ਸ਼ਹੀਦ ਹੋਇਆ, ਮੈਂ ਉਹਨਾਂ ਨੂੰ ਲੱਖ ਲੱਖ ਵਾਰ ਪ੍ਰਣਾਮ ਕਰਦਾ, ਕਿਉਂਕਿ ਜਿਹੜੇ ਸਾਡੇ ਮੁਸਲਮਾਨ ਭਰਾ ਵਾ, ਮੁਸਲਮਾਨ ਭਰਾ ਨਹੀਂ ਮਾੜੇ, ਮੁਸਲਮਾਨ ਭਰਾ ਉਹ ਵੀ ਆ ਜਿਨ੍ਹਾਂ ਨੇ ਸਾਡੇ ਪੰਜਾਬੀਆਂ ਨੂੰ ਸਾਡਿਆਂ ਨੂੰ ਚੱਕ ਚੱਕ ਕੇ, ਚਾਹੇ ਉਹ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਚਾਹੇ ਸਿੱਖ ਸੀ, ਜਿਨ੍ਹਾਂ ਨੂੰ ਚੱਕ ਚੱਕ ਕੇ ਆਪਣੇ ਵਧੀਆ ਥਾਂ ਤੇ ਜਾਂ ਉਹਨਾਂ ਦੀ ਸੇਫਟੀ ਲਈ ਜਿਹੜੇ ਕਿ ਉਹਨਾਂ ਦੀ ਮਦਦ ਕੀਤੀ ਆ, ਕਿਉਂਕਿ ਉਹਨਾਂ ਨੂੰ ਮੈਂ ਸਲਾਮ ਕਰਦਾ। ਕਿਉਂਕਿ ਨਾਅਰੇ ਲਾਉਣੇ ਆ ਜਾਂ ਨਾਅਰੇ ਲਾ ਕੇ ਆਪਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ, ਇਹ ਬਲਜੀਤ ਸਿੰਘ ਦੀ ਫਿਤਰਤ ਨਹੀਂ। ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਅਸੀਂ ਸਾਰੇ ਹੀ ਮੈਂਬਰ ਸਾਹਿਬਾਨ ਜਿੰਨੇ ਵੀ ਸੰਸਥਾ ਦੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਅੱਜ ਨੁਮਾਇੰਦੇ ਮੇਨ ਚੌਂਕ ਦੇ ਵਿੱਚ ਇਕੱਤਰ ਹੋਏ ਆ, ਅੱਜ ਅਸੀਂ ਉਹਨਾਂ ਨੂੰ ਲਾਹਨਤਾਂ ਪਾਉਂਦੇ ਆ, ਉਹਨਾਂ ਅੱਤਵਾਦੀਆਂ ਨੂੰ ਲਾਹਨਤਾਂ ਪਾਉਂਦੇ ਆ ਜਿਨ੍ਹਾਂ ਨੇ ਸਾਡੇ ਪਰਿਵਾਰ ਸ਼ਹੀਦ ਕਰਤੇ। ਤੇ ਜਿੱਥੇ ਵੀ ਅਸੀਂ ਲੋੜ ਸਮਝਾਂਗੇ ਜਾਂ ਸਾਨੂੰ ਸਰਕਾਰ ਜਾਂ ਲੋੜ ਸਮਝੂਗੀ ਜਾਂ ਸਾਡੇ ਹੋਰ ਲੀਡਰ ਸਾਹਿਬਾਂ ਲੋੜ ਹੋਊਗੀ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਉਹਨਾਂ ਦੇ ਨਾਲ। ਜਿੱਥੇ ਵੀ ਧਰਤੀ ਤੇ ਸਾਨੂੰ ਸਾਡੀ ਸੇਵਾ ਲੱਗੂਗੀ, ਉੱਥੇ ਅਸੀਂ ਜ਼ਰੂਰ ਬਿਰਾਜਮਾਨ ਹੋਵਾਂਗੇ, ਕਿਉਂਕਿ ਸਮਾਜ ਸੇਵਾ ਸੁਸਾਇਟੀ ਜਾਂ ਹੋਰ ਵੀ ਧਾਰਮਿਕ ਸਮਾਜਿਕ ਜਿਹੜੀਆਂ ਜਥੇਬੰਦੀਆਂ ਹੋਈਆਂ, ਚਾਹੇ ਉੱਥੇ ਹੜ੍ਹ ਆਏ ਸੀ, ਚਾਹੇ ਕੋਈ ਹੋਰ ਦੁਰਘਟਨਾ ਹੋਈਆਂ ਸੀ, ਜਿਹੜੇ ਕਿ ਸਾਡੀ ਇੱਥੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ, ਚਾਹੇ ਹੇਮਕੁੰਟ ਸਾਹਿਬ ਸੀ, ਉਦੋਂ ਵੀ ਉੱਥੇ ਸੇਵਾ ਲਈ ਪਹੁੰਚੇ ਸੀ, ਕਸ਼ਮੀਰ 'ਚ ਵੀ ਸੇਵਾ ਲਈ ਪਹੁੰਚੇ ਸੀਗੇ। ਤੇ ਜਿੱਥੇ ਸਾਡੀ ਹੁਣ ਵੀ ਜ਼ਰੂਰਤ ਪਊਗੀ, ਜਿੰਨੇ ਸਾਡੇ ਭੈਣ ਭਰਾ ਇੱਥੇ ਖੜੇ ਆ, ਸਾਰੇ ਹੀ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ ਜੇ ਸਾਨੂੰ ਬੁਲਾਵਾ ਆਇਆ, ਤੇ ਉਹਨਾਂ ਦੇ ਨਾਲ ਭਰਾ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਤੇ ਮੈਂ ਮੈਂ ਸਰਕਾਰਾਂ ਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ ਤੇ ਜਿਹੜੇ ਕਿ ਇਹਨਾਂ ਸਾਡੇ ਭੈਣ ਭਰਾਵਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਜਿਹੜੀਆਂ ਕਿ ਸਜ਼ਾਵਾਂ ਦੇਣ, ਕਿਉਂਕਿ ਉਹਨਾਂ ਸਜ਼ਾਵਾਂ ਇੰਨੀਆਂ ਸਖਤ ਹੋਣ, ਉਹ ਯਾਦ ਕਰਨ ਕੁੱਲਾਂ ਤੇ ਕਿ ਇਹਨਾਂ ਨੂੰ ਇਹ ਜਿਹੜੀਆਂ ਸਜ਼ਾਵਾਂ ਮਿਲੀਆਂ ਵਾ। ਮੈਂ ਕਹਿੰਦਾ ਚੁਣ ਚੁਣ ਕੇ ਗੋਲੀਆਂ ਮਾਰ ਕੇ ਇਹਨਾਂ ਨੂੰ ਭੁੰਨ ਕੇ ਰੱਖ ਦੇਣ ਜਿਹੜੇ ਇਹੋ ਜਿਹੇ ਘਿਨਾਉਣੇ ਕੰਮ ਕਰਦੇ ਆ। ਜਿੱਥੇ ਕਿ ਸਾਡੀ ਮੋਗੇ ਸ਼ਹਿਰ ਦੀ ਸੰਗਤ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ, ਉੱਥੇ ਜਿੱਥੇ ਵੀ ਸਾਡੀ ਸੇਵਾ ਲੱਗੂਗੀ, ਅਸੀਂ ਤਨ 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 ਮਨ ਸਭ ਨਾਲ ਅਸੀਂ ਉੱਥੇ ਸੇਵਾ ਨੂੰ ਸਮਰਪਿਤ ਰਵਾਂਗੇ। ਬਹੁਤ ਧੰਨਵਾਦ।
हाँ जी राम जी, जानकारी दो आज का जो प्रदर्शन किया गया।
जयकारा वीर बजरंगे।
ये चल फोन।
आज का जो प्रदर्शन किया गया, हम तो प्यार करते रहे, हम तो प्यार करते रहे सबसे, पर उस उन्होंने छुरा घोंपने वाला काम किया। हम हिंदू भाईचारे सभी से प्यार करते रहते हैं, सबको अपना बनाते रहते हैं, लेकिन क्या मिलता है? पिछवाड़े पर छुरा। जो हमारे पहलगाम में हुआ, पलटन में जो मारे गए उनका कसूर क्या था? उनका ये कसूर था कि वो अपने ही हिंदुस्तान में अपने बच्चों के साथ, अपने परिवार के साथ एक छुट्टियां मनाने गए थे और उनसे पूछ पूछ करके उन्हें मारा जा रहा है कि आप हिंदू हो। इससे ज्यादा दुर्भाग्यपूर्ण की बात है क्या है हिंदुस्तान के लिए?
ਅੱਛਾ।
इससे ज्यादा दुर्भाग्यपूर्ण की बात नहीं हो सकती है।
ਓਏ,
हम लोग
ਇਹਨੂੰ ਬੰਦ ਕਰੋ ਲਾਈਟ ਨੂੰ।
संवेदनशील हैं उन परिवार के लिए, सारे हिंदुत्व परम पिता परमेश्वर के सामने उन परिवार के लिए नजरबंद है और उनसे हाथ जोड़ करके प्रार्थना करते हैं परम पिता परमेश्वर से कि अपने चरणों में दिव्य आत्मा को शांति प्रदान करें। और पूरा हिंदुस्तान उन परिवार के साथ है, संवेदनशील है और उन परिवार के दुख में हम सब साथी खड़े हुए हैं।
ਬਹੁਤ ਹੀ ਦੁਖਦਾਈ ਘਟਨਾ ਜੋ ਕਿ ਜੰਮੂ ਕਸ਼ਮੀਰ ਵਿੱਚ ਘਟੀ ਹੈ, ਉਹਦੇ ਸਬੰਧ ਵਿੱਚ ਅੱਜ ਦੇਸ਼ ਦੇ ਨਾਗਰਿਕਾਂ ਨਾਲ ਹਮਦਰਦੀ ਪ੍ਰਗਟਾਉਣ ਪਹੁੰਚੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸੀਨੀਅਰ ਸਿਟੀਜ਼ਨ ਸਾਹਿਬਾਨ ਅਤੇ ਮੇਰੇ ਨੌਜਵਾਨ ਵੀਰੋ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਦੀ ਜਦੋਂ ਇਹਦੀ ਇਹ ਘਟਨਾ ਹੋਈ ਹੈ ਤੇ ਸਮਝ ਨਹੀਂ ਆਉਂਦਾ ਵੀ ਕੀ ਬਿਆਨ ਕੀਤਾ ਜਾਵੇ। ਜੋ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਕੀਤਾ ਹੈ, ਉਹਦੀ ਮੈਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮਨੁੱਖਤਾ ਦੇ ਬਿਲਕੁਲ ਸ਼ਰਮਸ਼ਾਰ ਕੀਤਾ ਹੈ ਔਰ ਜਿਵੇਂ ਚੁਣ ਚੁਣ ਕੇ ਧਰਮ ਦੇ ਨਾਂ ਤੇ ਵੰਡੀਆਂ ਪਾ ਕੇ ਕਤਲੇਆਮ ਕੀਤਾ ਹੈ, ਬਹੁਤ ਮਾੜੀ ਗੱਲ ਹੈ। ਅਸੀਂ ਕੜੇ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾਂਗਾ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਕੁਝ ਸਮਾਂ ਆਪਣੇ ਦੇਸ਼ ਵਾਸਤੇ, ਆਪਣੇ ਜਿਹੜੇ ਬੇਕਸੂਰ ਨਾਗਰਿਕ ਮਾਰੇ ਗਏ ਉਹਨਾਂ ਵਾਸਤੇ ਕੱਢ ਕੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਤੁਸੀਂ ਸਾਰੇ ਉਹ ਚਿਹਰੇ ਹੋ, ਜਦੋਂ ਵੀ ਕੋਈ ਕਿਤੇ ਵਿਪਤਾ ਪੈਂਦੀ ਹੈ ਤੁਸੀਂ ਹਮੇਸ਼ਾ ਖੜੇ ਰਹਿੰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੀਰ ਕਾਂਗਰਸ ਪਾਰਟੀ ਤੋਂ ਵੀ ਜਿੰਨੇ ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਪੂਰਾ ਜ਼ੋਰ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਪੀਲ ਕਰਦੇ ਹਾਂ ਭਾਰਤ ਸਰਕਾਰ ਨੂੰ ਵੀ ਜਲਦ ਤੋਂ ਜਲਦ ਕੋਈ ਐਕਸ਼ਨ ਲਿੱਤਾ ਜਾਵੇ ਤਾਂ ਕਿ ਜਿਹੜੀਆਂ ਰੂਹਾਂ ਵਿਛੜੀਆਂ ਨੇ ਉਹਨਾਂ ਨੂੰ ਇਨਸਾਫ ਦੇ ਸਕੀਏ। ਬਹੁਤ ਮਾੜੀ ਗੱਲ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਤਵਾਦ ਮੁਰਦਾਬਾਦ, ਪਾਕਿਸਤਾਨ ਸੰਗਠਨ ਮੁਰਦਾਬਾਦ, ਮਨੁੱਖਤਾ ਜਿੰਦਾਬਾਦ। ਧੰਨਵਾਦ ਜੀ।
ਤੇ ਬਚੇ ਆ ਪਹਿਲਗਾਮ ਵਿੱਚ ਭੈਣ ਭਰਾ, ਜੋ ਉੱਥੇ ਮੁਸਲਮਾਨ ਨਾ ਹੁੰਦੇ। ਇੱਕ ਕੁੜੀ ਦੀ ਜ਼ਬਾਨੀ, ਇੱਕ ਅੱਧਖੜ ਉਮਰ ਦੀ ਆਪਣੇ ਵਰਗੀ ਔਰਤ ਜਿਹੜੀ ਕਹਿ ਰਹੀ ਆ ਕਿ ਮੈਂ ਆਟੋ ਦੇ ਵਿੱਚ ਸੀ, ਸਾਡਾ ਅੱਧਾ ਪਰਿਵਾਰ ਮਰ ਗਿਆ ਸੀ। ਕਹਿੰਦੀ ਮੈਂ ਸੋਚ ਰਹੀ ਸੀ ਆਟੋ ਚਲਾਉਣ ਵਾਲਾ ਵੀ ਕਸ਼ਮੀਰੀ ਮੁਸਲਮਾਨ ਆ। ਕਹਿੰਦੀ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਮੈਂ ਕੀ ਕਰਾਂ। ਤੁਹਾਨੂੰ ਪਤਾ ਹੈ ਨਾ, ਭੁਚਾਲ ਆ ਜਾਂਦਾ ਤੇ ਆਪਾਂ ਸਾਰਿਆਂ ਨੂੰ ਪਤਾ ਨਹੀਂ ਲੱਗਦਾ, ਆਪਾਂ ਆਪਣੇ ਘਰ 'ਚ ਹੁੰਦੇ ਆ, ਨਾਲੇ ਕੁਦਰਤ ਦਾ ਕਹਿਰ ਹੁੰਦਾ ਕਿ ਆਪਾਂ ਕਿੱਧਰ ਭੱਜ ਗਏ। ਦੇਖੋ, ਆਪਾਂ ਬੇਗਾਨੀ ਸਟੇਟ 'ਚ ਆ ਤੇ ਆਪਾਂ ਕੀ ਕਰਾਂਗੇ ਬੇਗਾਨੇ ਲੋਕਾਂ ਦੇ ਹੱਥਾਂ 'ਚ ਆਪਣੀਆਂ ਜਾਨਾਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।